Hello everyone, welcome back to this channel. ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਟੈਂਥ ਕਲਾਸ ਦੇ ਸਾਇੰਸ ਦੇ ਮੋਸਟ ਇੰਪੋਰਟੈਂਟ ਸੌ ਕੁਐਸਚਨ ਦੀ ਇੱਕ ਸੀਰੀਜ਼। ਇਹਨਾਂ ਕੁਐਸਚਨਸ ਨੂੰ ਆਪਾਂ ਅੱਠ ਤੋਂ ਦਸ ਵੀਡੀਓਜ਼ ਦੇ ਵਿੱਚ ਵਨ ਬਾਏ ਵਨ ਸਮਝਾਂਗੇ। ਇਹ ਕੁਐਸਚਨਸ ਕਾਫੀ ਇੰਪੋਰਟੈਂਟ ਹਨ, ਬਾਰ-ਬਾਰ ਫਾਈਨਲ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ। ਇਹਨਾਂ ਕੁਐਸਚਨਸ ਨੂੰ ਮਾਡਲ ਟੈਸਟ ਪੇਪਰ ਵਿੱਚੋਂ ਅਤੇ ਪਿਛਲੇ ਸਾਲਾਂ ਦੇ ਬੋਰਡ ਦੇ ਕੁਐਸਚਨ ਪੇਪਰ ਵਿੱਚੋਂ ਸਿਲੈਕਟ ਕੀਤਾ ਗਿਆ ਹੈ। ਇਹ ਕੁਐਸਚਨਸ ਬਾਰ-ਬਾਰ ਪੁੱਛੇ ਜਾਂਦੇ ਹਨ, ਤਾਂ ਕਾਫੀ ਇੰਪੋਰਟੈਂਟ ਕੁਐਸਚਨਸ ਹਨ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ ਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਆਓ ਫਿਰ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰੀਏ।
ਕੁਐਸਚਨ ਹੈ, ਬਿਜਲੀ ਮੋਟਰ ਵਿੱਚ ਸਪਲਿਟ ਰਿੰਗ ਦੀ ਕੀ ਭੂਮਿਕਾ ਹੈ? ਤਾਂ ਜੋ ਸਪਲਿਟ ਰਿੰਗ ਹੁੰਦੇ ਹਨ, ਉਹ ਕੁੰਡਲੀ ਦੇ ਹਰੇਕ ਅੱਧੇ ਰੋਟੇਸ਼ਨ ਦੇ ਬਾਅਦ ਕੁੰਡਲੀ ਤੋਂ ਬਿਜਲੀ ਧਾਰਾ ਦੇ ਪ੍ਰਵਾਹ ਦੀ ਦਿਸ਼ਾ ਨੂੰ ਬਦਲ ਦਿੰਦੇ ਹਨ, ਯਾਨੀ ਕਿ ਉਲਟਾ ਦਿੰਦੇ ਹਨ। ਇਸ ਦਾ ਮਤਲਬ ਇਹ ਹੋਇਆ ਵੀ ਜੋ ਸਪਲਿਟ ਰਿੰਗ ਹਨ, ਉਹ ਦਿਸ਼ਾ ਪਰਿਵਰਤਨ ਦਾ ਕੰਮ ਕਰਦੇ ਹਨ। ਜਦੋਂ ਕੁੰਡਲੀ ਅੱਧਾ ਚੱਕਰ ਪੂਰਾ ਕਰ ਲੈਂਦੀ ਹੈ ਤਾਂ ਸਪਲਿਟ ਰਿੰਗ ਦਾ ਇੱਕ ਪਾਸਿਓਂ ਬੁਰਸ਼ ਨਾਲ ਸੰਪਰਕ ਟੁੱਟ ਜਾਂਦਾ ਹੈ ਤੇ ਦੂਜੇ ਪਾਸੇ ਉਹਦਾ ਸੰਪਰਕ ਬ੍ਰਸ਼ ਨਾਲ ਬਣ ਜਾਂਦਾ ਹੈ, ਜਿਸ ਦੇ ਸਿੱਟੇ ਵਜੋਂ ਕੁੰਡਲੀ ਵਿੱਚ ਬਿਜਲੀ ਧਾਰਾ ਦੀ ਦਿਸ਼ਾ ਹਮੇਸ਼ਾ ਇਸ ਤਰ੍ਹਾਂ ਬਣੀ ਰਹਿੰਦੀ ਹੈ ਕਿ ਕੁੰਡਲੀ ਇੱਕ ਹੀ ਦਿਸ਼ਾ ਵਿੱਚ ਚੱਕਰ ਲਗਾਉਂਦੀ ਰਹਿੰਦੀ ਹੈ। ਜੇਕਰ ਬਿਜਲੀ ਦੀ ਮੋਟਰ ਸਪਲਿਟ ਰਿੰਗ ਨਾ ਲੱਗੇ ਹੋਣ ਤਾਂ ਮੋਟਰ ਅੱਧਾ ਚੱਕਰ ਲਗਾ ਕੇ ਰੁਕ ਜਾਏਗੀ। ਤਾਂ ਇੱਕ ਬਿਜਲੀ ਦੀ ਮੋਟਰ ਵਿੱਚ ਸਪਲਿਟ ਰਿੰਗ ਦੀ ਕੀ ਭੂਮਿਕਾ ਹੈ, ਆਪਾਂ ਸਮਝ ਲਿਆ ਹੈ। ਤਰਤਾਲੀ ਨੰਬਰ ਕੁਐਸਚਨ ਤੁਸੀਂ ਦੇਖ ਪਾ ਰਹੇ ਹੋ, ਵਿਸਥਾਪਨ ਕਿਰਿਆ ਯਾਨੀ ਕਿ ਡਿਸਪਲੇਸਮੈਂਟ ਰਿਐਕਸ਼ਨ ਅਤੇ ਦੋਹਰਾ ਵਿਸਥਾਪਨ ਯਾਨੀ ਕਿ ਡਬਲ ਡਿਸਪਲੇਸਮੈਂਟ ਰਿਐਕਸ਼ਨ ਹੈ, ਉਹਨਾਂ ਵਿੱਚ ਕੀ ਅੰਤਰ ਹੁੰਦਾ ਹੈ? ਤਾਂ ਵਿਸਥਾਪਨ ਕਿਰਿਆ ਕੀ ਹੁੰਦੀ ਹੈ? ਉਸ ਵਿੱਚ ਇੱਕ ਕਿਰਿਆਸ਼ੀਲ ਤੱਤ ਇੱਕ ਹੋਰ ਤੱਤ ਨੂੰ ਉਸ ਦੇ ਯੌਗਿਕ ਵਿੱਚੋਂ ਵਿਸਥਾਪਿਤ ਕਰ ਦਿੰਦਾ ਹੈ। ਜਿਹੜਾ ਵੱਧ ਕਿਰਿਆਸ਼ੀਲ ਤੱਤ ਹੁੰਦਾ ਹੈ, ਉਹ ਘੱਟ ਕਿਰਿਆਸ਼ੀਲ ਤੱਤ ਨੂੰ ਉਸ ਦੇ ਯੌਗਿਕ ਵਿੱਚੋਂ, ਘੋਲ ਵਿੱਚੋਂ ਵਿਸਥਾਪਿਤ ਕਰ ਦਿੰਦਾ ਹੈ। ਫੋਰ ਐਗਜ਼ਾਮਪਲ, ਜਦੋਂ ਆਪਾਂ ਜ਼ਿੰਕ ਅਤੇ ਕਾਪਰ ਸਲਫੇਟ ਦੀ ਰਿਐਕਸ਼ਨ ਦੇਖਦੇ ਹਾਂ ਤਾਂ ਜਿਹੜਾ ਜ਼ਿੰਕ ਹੈ ਉਹ ਕਾਪਰ ਨੂੰ ਵਿਸਥਾਪਿਤ ਕਰ ਦਿੰਦਾ ਹੈ। ਇਸ ਦੇ ਨਤੀਜੇ ਵਜੋਂ ਜ਼ਿੰਕ ਸਲਫੇਟ ਬਣਦਾ ਹੈ ਪਲੱਸ ਕਾਪਰ। ਤਾਂ ਇਹ ਵਿਸਥਾਪਨ ਕਿਰਿਆ ਦੀ ਐਗਜ਼ਾਮਪਲ ਹੈ। ਅੱਗੇ ਤੁਸੀਂ ਦੇਖਦੇ ਹੋ ਦੋਹਰਾ ਵਿਸਥਾਪਨ ਯਾਨੀ ਕਿ ਡਬਲ ਡਿਸਪਲੇਸਮੈਂਟ। ਜਦੋਂ ਦੋ ਵੱਖ-ਵੱਖ ਪਰਮਾਣੂ ਸਮੂਹ ਆਪੋ ਆਪਣੇ ਯੌਗਿਕਾਂ ਵਿੱਚੋਂ ਆਪਸ ਵਿੱਚ ਅਦਲਾ ਬਦਲੀ ਕਰ ਲੈਂਦੇ ਹਨ ਤਾਂ ਇਸ ਨੂੰ ਡਬਲ ਡਿਸਪਲੇਸਮੈਂਟ, ਮਤਲਬ ਦੋ ਜਿਹੜੇ ਐਲੀਮੈਂਟਸ ਹੈ ਉਹਨਾਂ ਦਾ ਵਿਸਥਾਪਨ ਹੋ ਰਿਹਾ ਹੈ, ਇਸ ਲਈ ਉਹਨੂੰ ਦੋਹਰਾ ਵਿਸਥਾਪਨ ਕਿਹਾ ਜਾਂਦਾ ਹੈ। ਫੋਰ ਐਗਜ਼ਾਮਪਲ, ਸਿਲਵਰ ਨਾਈਟ੍ਰੇਟ ਅਤੇ ਸੋਡੀਅਮ ਕਲੋਰਾਈਡ ਦੀ ਜਿਹੜੀ ਐਗਜ਼ਾਮਪਲ ਹੈ ਤੁਸੀਂ ਦੇਖਦੇ ਹੋ, ਤਾਂ ਇਹਦੇ 'ਚ ਡਬਲ ਡਿਸਪਲੇਸਮੈਂਟ ਹੋ ਰਹੀ ਹੈ, ਤਾਂ ਇਹਨੂੰ ਆਪਾਂ ਦੋਹਰਾ ਵਿਸਥਾਪਨ ਕਿਰਿਆ ਆਖਦੇ ਹਾਂ।
ਚੁਤਾਲੀ ਨੰਬਰ ਕੁਐਸਚਨ ਹੈ, ਅਵਖੇਪਣ ਪ੍ਰਤੀਕਿਰਿਆ ਤੋਂ ਕੀ ਭਾਵ ਹੈ? ਤਾਂ ਜਿਸ ਪ੍ਰਤੀਕਿਰਿਆ ਤੋਂ ਅਵਖੇਪ ਪ੍ਰਾਪਤ ਹੁੰਦਾ ਹੈ, ਉਸ ਨੂੰ ਆਪਾਂ ਅਵਖੇਪਣ ਪ੍ਰਤੀਕਿਰਿਆ ਆਖਦੇ ਹਾਂ। ਜਦੋਂ ਦੋ ਸੋਲੂਸ਼ਨ, ਦੋ ਘੋਲ ਨੂੰ ਆਪਸ ਵਿੱਚ ਮਿਲਾਇਆ ਜਾਂਦਾ ਹੈ, ਤਾਂ ਉਹਨਾਂ ਦੀ ਜੋ ਕਿਰਿਆ ਹੁੰਦੀ ਹੈ, ਉਸ ਦੇ ਨਤੀਜੇ ਵਜੋਂ ਅਗਰ ਕੋਈ ਸਫੇਦ ਰੰਗ ਦਾ ਪਦਾਰਥ ਬਣਦਾ ਹੈ, ਜਿਹੜਾ ਪਾਣੀ ਵਿੱਚ ਅਘੁਲਣਸ਼ੀਲ ਹੁੰਦਾ ਹੈ, ਤਾਂ ਉਸ ਨੂੰ ਆਪਾਂ ਅਵਖੇਪ ਕਹਿੰਦੇ ਹਾਂ ਤੇ ਇਸ ਪ੍ਰਤੀਕਿਰਿਆ ਨੂੰ ਆਪਾਂ ਅਵਖੇਪਣ ਪ੍ਰਤੀਕਿਰਿਆ ਆਖਦੇ ਹਾਂ। ਜਦੋਂ ਆਪਾਂ ਸੋਡੀਅਮ ਸਲਫੇਟ ਅਤੇ ਬੇਰੀਅਮ ਕਲੋਰਾਈਡ ਨੂੰ ਮਿਕਸ ਕਰਦੇ ਹਾਂ, ਤਾਂ ਤੁਸੀਂ ਦੇਖੋਗੇ ਕਿ ਸਫੇਦ ਕਲਰ ਦੇ ਬੇਰੀਅਮ ਸਲਫੇਟ ਦੇ ਅਵਖੇਪ ਬਣਦੇ ਹਨ। ਅੱਗੇ ਕਾਫੀ ਇੰਪੋਰਟੈਂਟ ਕੁਐਸਚਨ ਹੈ, ਪੰਤਾਲੀ ਨੰਬਰ ਕੁਐਸਚਨ ਦੇਖ ਪਾ ਰਹੇ ਹੋ ਤੁਸੀਂ, ਖੋਰਨ ਦਾ ਵਰਣਨ ਕਰੋ, ਇੱਕ ਉਦਾਹਰਨ ਵੀ ਦਿਓ। ਜਦੋਂ ਕੋਈ ਧਾਤਾਂ ਤੇਜ਼ਾਬ ਜਾਂ ਨਮੀ ਆਦਿ ਦੇ ਸੰਪਰਕ ਵਿੱਚ ਆਉਂਦੀਆਂ ਹੈ, ਤਾਂ ਉਹ ਖੁਰਨ ਲੱਗਦੀਆਂ ਹਨ। ਇਸ ਪ੍ਰਤੀਕਿਰਿਆ ਨੂੰ ਖੁਰਨਾ ਆਖਦੇ ਹਨ। ਤਾਂ ਖੁਰਨ ਕਾਰਨ ਕਾਰ ਦੇ ਢਾਂਚੇ, ਪੁਲ, ਜਹਾਜ਼ ਦੇ ਧਾਤਾਂ, ਖਾਸ ਕਰਕੇ ਲੋਹੇ ਤੋਂ ਬਣੀਆਂ ਵਸਤੂਆਂ ਨੂੰ ਬਹੁਤ ਹਾਨੀ ਪਹੁੰਚਦੀ ਹੈ, ਤਾਂ ਇਸ ਨੂੰ ਖੋਰਨ ਕਿਹਾ ਜਾਂਦਾ ਹੈ। ਤਾਂ ਇੱਕ ਇੱਥੇ ਕੁਐਸਚਨ ਬਣਦਾ ਹੈ ਵੀ ਖੋਰਨ ਅਤੇ ਜੰਗਾਲ ਲੱਗਣਾ, ਇਸ ਵਿੱਚ ਕੋਈ ਅੰਤਰ ਹੈ? ਜੀ ਹਾਂ, ਇਸ ਵਿੱਚ ਵੀ ਅੰਤਰ ਹੈ। ਜਦੋਂ ਕੋਈ ਵੀ ਧਾਤਾਂ ਹਵਾ, ਨਮੀ, ਪਾਣੀ ਨਾਲ ਦੇ ਸੰਪਰਕ ਵਿੱਚ ਆ ਕੇ ਖਰਾਬ ਹੁੰਦੀਆਂ ਹਨ, ਤਾਂ ਉਸ ਨੂੰ ਆਪਾਂ ਖੁਰਨਾ ਕਹਿੰਦੇ ਹਨ। ਲੇਕਿਨ ਜਦੋਂ ਲੋਹੇ 'ਚ ਇਹੀ ਨਮੀ, ਹਵਾ, ਪਾਣੀ ਕਿਰਿਆ ਕਰਕੇ ਲੋਹਾ ਖਰਾਬ ਹੁੰਦਾ ਹੈ, ਤਾਂ ਉਸ ਨੂੰ ਆਪਾਂ ਇੱਕ ਸਪੈਸ਼ਲ ਨਾਂ ਦੇ ਦਿੰਦੇ ਹਾਂ, ਜਿਸ ਨੂੰ ਆਪਾਂ ਬੋਲ ਦਿੰਦੇ ਹਾਂ ਜੰਗਾਲ ਲੱਗਣਾ, ਯਾਨੀ ਕਿ ਰਸਟਿੰਗ ਆਫ ਆਇਰਨ। ਤਾਂ ਖੁਰਨਾ ਔਰ ਰਸਟਿੰਗ ਆਫ ਆਇਰਨ ਹੈ, ਉਹਨਾਂ 'ਚ ਤੁਸੀਂ ਥੋੜ੍ਹਾ ਫਰਕ ਧਿਆਨ ਰੱਖਣਾ ਹੈ। ਅੱਗੇ ਛਿਆਲੀ ਨੰਬਰ ਕੁਐਸਚਨ ਕਾਫੀ ਇੰਪੋਰਟੈਂਟ ਕੁਐਸਚਨ ਹੈ, ਬਹੁਤ ਵਾਰੀ ਐਗਜ਼ਾਮ ਵਿੱਚ ਪੁੱਛਿਆ ਗਿਆ ਹੈ। ਸਾਬਣ ਦੁਆਰਾ ਸਫਾਈ ਕਰਨ ਦੀ ਕਿਰਿਆ ਵਿਧੀ ਦੀ ਵਿਆਖਿਆ ਕਰੋ। ਤਾਂ ਸਾਬਣ ਇੱਕ ਵੱਡੀ ਹਾਈਡਰੋਕਾਰਬਨ ਪੁੱਛ ਦੇ ਰਿਣਾਤਮਕ ਸਿਰੇ ਨਾਲ ਜੁੜਿਆ ਹੁੰਦਾ ਹੈ। ਪਾਣੀ ਵਿੱਚ ਘੁਲਣ ਵਾਲੇ ਇੱਕ ਸਿਰੇ ਨੂੰ ਜਲ ਸਨੇਹੀ ਕਹਿੰਦੇ ਹਨ ਅਤੇ ਦੂਜੇ ਸਿਰੇ ਨੂੰ ਜਲ ਵਿਰੋਧੀ ਕਹਿੰਦੇ ਹਨ। ਸਫਾਈ ਵਿੱਚ ਹਾਈਡਰੋਕਾਰਬਨ ਪੁੱਛ ਆਪਣੇ ਆਪ ਨੂੰ ਤੇਲ ਵਾਲੀ ਮੇਲ ਨਾਲ ਜੋੜ ਲੈਂਦੀ ਹੈ। ਜਦੋਂ ਪਾਣੀ ਨੂੰ ਉਤੇਜਿਤ ਕੀਤਾ ਜਾਂਦਾ ਹੈ, ਤਾਂ ਤੇਲ ਅਤੇ ਜੋ ਮੇਲ ਹੈ ਉਹ ਸਤ੍ਹਾ ਤੋਂ ਉੱਪਰ ਉੱਠ ਜਾਂਦੀ ਹੈ। ਘੋਲ ਵਿੱਚ ਮੌਜੂਦ ਰਿਣਾਤਮਕ ਸਿਰੇ ਛੋਟੇ ਗਲਾਬੁਲੇਸ ਨਾਲ ਘਿਰੇ ਹੁੰਦੇ ਹਨ। ਪਾਣੀ ਵਿੱਚ ਮੌਜੂਦ ਰਿਣਾਤਮਕ ਸਿਰੇ ਛੋਟੇ ਗਲਾਬੁਲੇਸ ਨੂੰ ਇਕੱਠੇ ਆਉਣ ਤੋਂ ਰੋਕਦੇ ਹਨ। ਇਸ ਤਰ੍ਹਾਂ ਤੇਲ ਵਾਲੀ ਮੇਲ ਵਸਤੂ ਤੋਂ ਹਟ ਜਾਂਦੀ ਹੈ ਅਤੇ ਕੱਪੜੇ ਆਸਾਨੀ ਨਾਲ ਸਾਫ਼ ਹੋ ਜਾਂਦੇ ਹਨ। ਅਗਰ ਤੁਸੀਂ ਸੰਤਾਲੀ ਨੰਬਰ ਕੁਐਸਚਨ ਦੇਖ ਪਾ ਰਹੇ ਹੋ, ਇਥੇਨੋਲ ਤੇਜ਼ਾਬ ਅਤੇ ਇਥੇਨੋਇਕ ਤੇਜ਼ਾਬ ਵਿੱਚ ਅੰਤਰ ਦੱਸੋ। ਤਾਂ ਦੋਨਾਂ ਵਿੱਚ ਕਾਫੀ ਅੰਤਰ ਹੈ। ਤੁਸੀਂ ਦੇਖ ਰਹੇ ਹੋ, ਜਿਹੜਾ ਇਥੇਨੋਲ ਤੇਜ਼ਾਬ ਹੈ, C H three C H two O H ਹੈ, ਇਸ ਦਾ ਉਬਾਲ ਦਰਜਾ ਕਿੰਨਾ ਹੈ? ਤਿੰਨ ਸੌ ਇਕਵੰਜਾ ਕੈਲਵਿਨ ਹੈ। ਲੇਕਿਨ ਇਥੇਨੋਇਕ ਤੇਜ਼ਾਬ ਹੈ, ਉਸ ਦਾ ਜਿਹੜਾ ਉਬਾਲ ਦਰਜਾ ਹੈ ਉਹ ਹੈ ਤਿੰਨ ਸੌ ਇਕਾਨਵੇਂ ਕੈਲਵਿਨ। ਇਹ ਸਵਾਦ ਵਿੱਚ ਕੌੜਾ ਹੁੰਦਾ ਹੈ, ਇਹ ਸਵਾਦ ਵਿੱਚ ਕੀ ਹੁੰਦਾ ਹੈ? ਖੱਟਾ। ਇਹ ਲਿਟਮਸ ਦਾ ਰੰਗ ਨਹੀਂ ਬਦਲਦਾ। ਇਹ ਨੀਲੇ ਲਿਟਮਸ ਨੂੰ ਲਾਲ ਰੰਗ ਵਿੱਚ ਬਦਲ ਦਿੰਦਾ ਹੈ। ਤਾਂ ਇਹ ਦੋਨਾਂ ਵਿੱਚ ਅੰਤਰ ਦੇਖ ਰਹੇ ਹੋ ਤੁਸੀਂ। ਉਣਤਾਲੀ ਨੰਬਰ ਕੁਐਸਚਨ ਹੈ, ਉਹ ਕਿਹੜੇ ਕਾਰਕ ਹਨ ਜੋ ਨਵੀਂ ਸਪੀਸੀਜ਼ ਪੈਦਾ ਕਰਨ ਵਿੱਚ ਸਹਾਇਕ ਹੁੰਦੇ ਹਨ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਨਵੀਂ ਸਪੀਸੀਜ਼ ਪੈਦਾ ਕਰਨ ਵਿੱਚ ਸਹਾਇਕ ਕਾਰਕ ਹਨ, ਜੈਨੇਟਿਕ ਬਹਾਵ ਹੋ ਸਕਦਾ ਹੈ, ਕੁਦਰਤੀ ਚੋਣ ਹੋ ਸਕਦੀ ਹੈ ਔਰ ਭੂਗੋਲਿਕ ਅਲਗਾਵ ਹੋ ਸਕਦਾ ਹੈ। ਤਾਂ ਇਹ ਜਿਹੜੇ ਤਿੰਨ ਇੰਪੋਰਟੈਂਟ ਪੁਆਇੰਟਸ ਹੈ ਜਿਹੜੇ ਨਵੀਂ ਸਪੀਸੀਜ਼ ਪੈਦਾ ਕਰਨ ਵਿੱਚ ਸਹਾਇਕ ਹੁੰਦੇ ਹਨ। ਅੱਗੇ ਪੰਜਾਹ ਨੰਬਰ ਕੁਐਸਚਨ ਦੇਖ ਰਹੇ ਹੋ, ਕਾਫੀ ਇੰਪੋਰਟੈਂਟ ਕੁਐਸਚਨ ਹੈ, ਬਹੁਤ ਵਾਰ ਐਗਜ਼ਾਮ ਵਿੱਚ ਪੁੱਛਿਆ ਜਾ ਚੁੱਕਿਆ ਹੈ। ਸਮਜਾਤੀ ਅਤੇ ਸਮਰੂਪ ਅੰਗਾਂ ਦੀ ਉਦਾਹਰਨ ਦੇ ਕੇ ਸਮਝਾਓ। ਤਾਂ ਸਮਜਾਤੀ ਅੰਗ ਪੌਦਿਆਂ ਅਤੇ ਪ੍ਰਾਣੀਆਂ ਦੇ ਉਹ ਅੰਗ ਜਿਨ੍ਹਾਂ ਦੀ ਮੁੱਢਲੀ ਰਚਨਾ ਇੱਕ ਸਮਾਨ ਹੁੰਦੀ ਹੈ ਪਰ ਉਹਨਾਂ ਦੇ ਕਾਰਜ ਵੱਖ-ਵੱਖ ਹੁੰਦੇ ਹਨ, ਉਹਨਾਂ ਨੂੰ ਸਮਜਾਤੀ ਅੰਗ ਕਹਿੰਦੇ ਹਨ। ਜਿਵੇਂ ਪੰਛੀਆਂ ਦੇ ਖੰਭ ਹੈ। ਤਾਂ ਸਮਜਾਤੀ ਅੰਗਾਂ ਤੋਂ ਆਪਾਂ ਨੂੰ ਕੀ ਭਾਵ ਹੈ ਵੀ ਉਹਨਾਂ ਦੀ ਜਿਹੜੀ ਸਟਰਕਚਰ ਹੈ, ਬਣਤਰ ਹੈ, ਉਹ ਇੱਕੋ ਤਰ੍ਹਾਂ ਦੀ ਹੁੰਦੀ ਹੈ ਪਰ ਉਹਨਾਂ ਦਾ ਵਰਕਿੰਗ ਹੈ, ਕਾਰਜ ਹੈ, ਉਹ ਅਲੱਗ-ਅਲੱਗ ਹੁੰਦੇ ਹਨ। ਅੱਗੇ ਹੈ ਸਮਰੂਪ ਅੰਗ, ਜੀਵਾਂ ਦੇ ਉਹ ਅੰਗ ਜੋ ਜਿਨ੍ਹਾਂ ਦੀ ਮੂਲ ਰਚਨਾ, ਬਣਤਰ ਵੱਖ-ਵੱਖ ਹੁੰਦੀ ਹੈ ਪਰ ਜਿਨ੍ਹਾਂ ਦਾ ਵਰਕਿੰਗ, ਕਾਰਜ ਇੱਕੋ ਜਿਹਾ ਹੁੰਦਾ ਹੈ, ਤਾਂ ਉਹਨਾਂ ਨੂੰ ਆਪਾਂ ਸਮਰੂਪ ਅੰਗ ਕਹਿੰਦੇ ਹਾਂ। ਜਿਵੇਂ ਕੀਟਾਂ ਦੇ ਪੰਖ, ਪੰਛੀਆਂ ਦੇ ਖੰਭ ਜਾਂ ਚਮਗਿੱਦੜ ਦੇ ਪੰਖ ਹੈ, ਉਹ ਇਹਨਾਂ ਦੀ ਸਮਰੂਪ ਅੰਗਾਂ ਦੀ ਉਦਾਹਰਨ ਹੈ। ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਇੱਕ ਗੋਲਾਕਾਰ ਦਰਪਣ ਦਾ ਵਕਰਤਾ ਅਰਧਵਿਆਸ ਯਾਨੀ ਰੇਡੀਅਸ ਆਫ ਕਰਵੇਚਰ ਵੀਹ ਸੈਂਟੀਮੀਟਰ ਹੈ, ਇਸ ਦੀ ਫੋਕਸ ਦੂਰੀ ਕੀ ਹੋਵੇਗੀ? ਤਾਂ ਇਹਨਾਂ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ? ਫੋਕਸ ਦੂਰੀ ਹੈ ਉਹ is equal to radius of curvature ਨੂੰ ਅਗਰ ਆਪਾਂ ਦੋ ਨਾਲ ਡਿਵਾਈਡ ਕਰੀਏ ਤਾਂ ਉਹਦਾ ਮਤਲਬ ਜਿਹੜੀ ਫੋਕਸ ਦੂਰੀ ਹੈ ਉਹ ਰੇਡੀਅਸ ਆਫ ਕਰਵੇਚਰ the half ਹੁੰਦੀ ਹੈ। ਤਾਂ ਆਰ ਨੂੰ ਅਗਰ ਆਪਾਂ ਦੋ ਨਾਲ ਡਿਵਾਈਡ ਕਰਾਂਗੇ ਤਾਂ ਆਰ ਆਪਣੇ ਕੋਲ ਕਿੰਨਾ ਹੈ? ਵੀਹ ਸੈਂਟੀਮੀਟਰ ਹੈ। ਇਹਨੂੰ ਆਪਾਂ ਦੋ ਨਾਲ ਡਿਵਾਈਡ ਕਰਾਂਗੇ ਤਾਂ ਆਪਣੇ ਕੋਲ ਜਿਹੜਾ ਐਫ ਹੈ ਉਹ ਕਿੰਨਾ ਆ ਜਾਏਗਾ? ਦਸ ਸੈਂਟੀਮੀਟਰ ਆ ਜਾਏਗਾ। ਬਵੰਜਾ ਨੰਬਰ ਕੁਐਸਚਨ ਦੇਖ ਰਹੇ ਹੋ ਤੁਸੀਂ, ਇਸ ਤੇ ਬਗੈਰ ਪੇਪਰ ਨਹੀਂ ਬਣ ਸਕਦਾ। ਐਗਜ਼ਾਮ ਵਿੱਚ ਹਰ ਵਾਰੀ ਇਕਵੰਜਾ, ਬਵੰਜਾ, ਬਵੰਜਾ, ਤਿਰਵੰਜਾ ਐਂਡ ਚੁਤਾਲੀ ਕੁਐਸਚਨ ਹੈ, ਜਿਹੜੇ ਤਿੰਨ ਕੁਐਸਚਨ ਹੈ, ਇਹਨਾਂ ਵਿੱਚੋਂ ਇੱਕ ਕੁਐਸਚਨ ਤੁਹਾਨੂੰ ਸੌ ਪਰਸੈਂਟ ਪੁੱਛਿਆ ਜਾਣਾ ਹੈ। ਕਾਫੀ ਇੰਪੋਰਟੈਂਟ ਕੁਐਸਚਨ ਹੈ।
ਤਾਰੇ ਕਿਉਂ ਟਿਮਟਿਮਾਉਂਦੇ ਹਨ? ਤਾਂ ਤਾਰਿਆਂ ਤੋਂ ਪ੍ਰਕਾਸ਼ ਵਾਯੂਮੰਡਲ ਦੀਆਂ ਵੱਖ-ਵੱਖ ਪਰਤਾਂ ਵਿੱਚੋਂ ਲੰਘ ਕੇ ਸਾਡੇ ਤੱਕ ਪਹੁੰਚਦਾ ਹੈ। ਵਾਯੂਮੰਡਲ ਦੀਆਂ ਭੌਤਿਕ ਹਾਲਾਤਾਂ ਜਿਵੇਂ ਕਿ ਤਾਪਮਾਨ, ਅਪਵਰਤਨ ਅੰਕ, ਘਣਤਾ ਆਦਿ ਭਿੰਨ-ਭਿੰਨ ਹੁੰਦੇ ਹਨ ਅਤੇ ਇਹ ਵਾਯੂਮੰਡਲ ਵਿੱਚ ਹੋਣ ਵਾਲੀਆਂ ਹਲਚਲ ਕਾਰਨ ਬਦਲਦੀ ਰਹਿੰਦੀਆਂ ਹਨ। ਇਸ ਕਾਰਨ ਤਾਰਿਆਂ ਦਾ ਸਾਨੂੰ ਤਾਰੇ ਸਾਨੂੰ ਟਿਮਟਿਮਾਉਂਦੇ ਹੋਏ ਜਾਪਦੇ ਹਨ। ਮਤਲਬ ਜਦੋਂ ਤਾਰਿਆਂ ਦਾ ਪ੍ਰਕਾਸ਼, ਤਾਰੇ ਧਰਤੀ ਤੋਂ ਬਹੁਤ ਜ਼ਿਆਦਾ ਦੂਰ ਹਨ, ਤਾਂ ਇਹ ਧਰਤੀ ਦੇ ਵਾਯੂਮੰਡਲ ਵਿੱਚੋਂ ਹੋ ਕੇ ਜਦੋਂ ਇਹਨਾਂ ਦਾ ਪ੍ਰਕਾਸ਼ ਆਉਂਦਾ ਹੈ, ਤਾਂ ਧਰਤੀ ਦੇ ਵਾਯੂਮੰਡਲ ਦੀ ਜਿਹੜੀ ਸਟਰਕਚਰਸ ਹੈ ਅਲੱਗ-ਅਲੱਗ ਲੇਅਰਸ ਦੀ, ਉਹ ਡਿਫਰੈਂਟ ਹੁੰਦੀ ਹੈ, ਉੱਥੇ ਤਾਪਮਾਨ ਹੈ ਉਹ ਅਲੱਗ ਹੁੰਦਾ ਹੈ। ਉਸ ਕਾਰਨ ਤਾਰਿਆਂ ਦਾ ਜਿਹੜਾ ਪ੍ਰਕਾਸ਼ ਹੈ ਉਹ ਆਪਣੇ ਤੱਕ ਕਦੇ ਘੱਟ ਕਦੇ ਵੱਧ ਪਹੁੰਚਦਾ ਹੈ, ਤਾਂ ਆਪਾਂ ਨੂੰ ਆਭਾਸ ਹੁੰਦਾ ਹੈ ਵੀ ਤਾਰੇ ਟਿਮਟਿਮਾਉਂਦੇ ਹਨ। ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਅੱਗੇ ਤੁਸੀਂ ਤਰਵੰਜਾ ਨੰਬਰ ਕੁਐਸਚਨ ਦੇਖ ਪਾ ਰਹੇ ਹੋ, ਆ ਵੀ ਇੰਪੋਰਟੈਂਟ ਕੁਐਸਚਨ ਹੈ। ਵਿਆਖਿਆ ਕਰੋ ਕਿ ਗ੍ਰਹਿ ਕਿਉਂ ਨਹੀਂ ਟਿਮਟਿਮਾਉਂਦੇ। ਤਾਂ ਗ੍ਰਹਿ ਧਰਤੀ ਦੇ ਬਹੁਤ ਨੇੜੇ ਹਨ, ਇਸ ਲਈ ਇਹ ਵੱਡੇ ਨਜ਼ਰ ਆਉਂਦੇ ਹਨ। ਸਥਿਤੀ ਵਿੱਚ ਬਹੁਤ ਥੋੜ੍ਹੀ ਤਬਦੀਲੀ ਕਾਰਨ ਇਹ ਸਾਨੂੰ ਟਿਮਟਿਮਾਉਂਦੇ ਹੋਏ ਨਹੀਂ ਜਾਪਦੇ। ਤਾਰੇ ਬਹੁਤ ਦੂਰ ਹਨ, ਗ੍ਰਹਿ ਬਹੁਤ ਨੇੜੇ ਹਨ, ਇਸ ਕਰਕੇ ਇਹ ਸਾਨੂੰ ਟਿਮਟਿਮਾਉਂਦੇ ਹੋਏ ਨਹੀਂ ਜਾਪਦੇ। ਅੱਗੇ ਚੁਰੰਜਾ ਨੰਬਰ ਕੁਐਸਚਨ ਦੇਖ ਪਾ ਰਹੇ ਹੋ। ਤੁਹਾਨੂੰ ਪਹਿਲਾਂ ਹੀ ਕਿਹਾ ਹੈ, ਪੰਜਾਹ ਜਿਹੜਾ ਦੋ, ਤਿੰਨ ਐਂਡ ਚੁਰੰਜਾ ਨੰਬਰ ਆ, ਤਿੰਨੋਂ ਕੁਐਸਚਨ ਚੋਂ ਇੱਕ ਕੁਐਸਚਨ ਤੁਹਾਨੂੰ ਫਾਈਨਲ ਐਗਜ਼ਾਮ ਵਿੱਚ ਪੁੱਛਿਆ ਜਾਏਗਾ। ਤਾਂ ਸੂਰਜ ਚੜ੍ਹਨ ਸਮੇਂ ਸਾਨੂੰ ਲਾਲ ਕਿਉਂ ਪ੍ਰਤੀਤ ਹੁੰਦਾ ਹੈ, ਜਾਂ ਸੂਰਜ ਛਿਪਣ ਸਮੇਂ ਜਾਂ ਸੂਰਜ ਚੜ੍ਹਦੇ ਸਮੇਂ ਆਪਾਂ ਨੂੰ ਲਾਲ ਰੰਗ ਦਾ ਪ੍ਰਤੀਤ ਕਿਉਂ ਹੁੰਦਾ ਹੈ? ਤਾਂ ਇਹਨੂੰ ਸਮਝਣ ਵਾਸਤੇ ਤੁਸੀਂ ਆਹ ਡਾਇਗਰਾਮ ਦੇਖ ਰਹੇ ਹੋ। ਤਾਂ ਇਹਦੇ 'ਚ ਤੁਹਾਨੂੰ ਡਾਇਰੈਕਟ ਨਜ਼ਰ ਆ ਰਿਹਾ ਹੈ, ਜਦੋਂ ਸੂਰਜ ਹੈ ਚੜ੍ਹਦੇ ਟਾਈਮ ਅਤੇ ਛਿਪਦੇ ਟਾਈਮ ਧਰਤੀ ਤੋਂ ਸਭ ਤੋਂ ਜ਼ਿਆਦਾ ਦੂਰੀ 'ਤੇ ਹੈ, ਧੂੜ ਕਣਾਂ ਅਤੇ ਜਲ ਕਣਾਂ ਦੀ ਮੌਜੂਦਗੀ ਕਾਰਨ ਘੱਟ ਤਰੰਗ ਲੰਬਾਈ ਵਾਲੇ ਰੰਗ ਜਿਵੇਂ ਨੀਲਾ, ਬੈਂਗਣੀ ਆਦਿ ਦਾ ਖਿੰਡਾਓ ਯਾਨੀ ਕਿ ਸਕੈਟਰਿੰਗ ਹੁੰਦਾ ਹੈ ਅਤੇ ਸਿਰਫ ਅਧਿਕ ਤਰੰਗ ਲੰਬਾਈ ਵਾਲੀਆਂ ਲਾਲ ਪ੍ਰਕਾਸ਼ ਤਰੰਗਾਂ ਸਿੱਧੀਆਂ ਦੀਆਂ ਸਾਡੀਆਂ ਅੱਖਾਂ ਤੱਕ ਪਹੁੰਚਦੀਆਂ ਹਨ। ਇਸ ਤਰ੍ਹਾਂ ਸੂਰਜ ਚੜ੍ਹਨ ਸਮੇਂ ਲਾਲ ਪ੍ਰਤੀਤ ਹੁੰਦਾ ਹੈ। ਤਾਂ ਤੁਸੀਂ ਆਹ ਹੋਰੀਜੈਂਟਲ ਲਾਈਨ ਦੇਖ ਰਹੇ ਹੋ, ਤਾਂ ਹੋਰੀਜੈਂਟਲ ਲਾਈਨ 'ਚ ਸੂਰਜ ਚੜ੍ਹਨ ਸਮੇਂ ਅਤੇ ਛਿਪਣ ਸਮੇਂ ਧਰਤੀ ਤੋਂ ਸਭ ਤੋਂ ਜ਼ਿਆਦਾ ਦੂਰ ਹੈ। ਇਹਦਾ ਮਤਲਬ ਸੂਰਜ ਦੇ ਪ੍ਰਕਾਸ਼ ਨੂੰ ਵਾਯੂਮੰਡਲ ਵਿੱਚੋਂ ਲੰਬੀ ਦੂਰੀ ਤੈਅ ਕਰਕੇ ਧਰਤੀ ਤੱਕ ਆਉਣਾ ਹੁੰਦਾ ਹੈ, ਤਾਂ ਬਾਕੀ ਕਲਰ ਦੀ ਸਕੈਟਰਿੰਗ ਹੋ ਜਾਂਦੀ ਹੈ, ਲੇਕਿਨ ਜਿਹੜਾ ਲਾਲ ਪ੍ਰਕਾਸ਼ ਹੈ ਉਸ ਦੀ ਤਰੰਗ ਲੰਬਾਈ ਹੈ ਉਹ ਅਧਿਕ ਹੁੰਦੀ ਹੈ। ਇਸ ਕਰਕੇ ਆਪਾਂ ਨੂੰ ਉਹਦੀ ਸਕੈਟਰਿੰਗ ਸਭ ਤੋਂ ਘੱਟ ਹੁੰਦੀ ਹੈ। ਇਸ ਕਰਕੇ ਆਪਾਂ ਨੂੰ ਜਿਹੜਾ ਸੂਰਜ ਹੈ ਉਹ ਚੜ੍ਹਦੇ ਟਾਈਮ ਅਤੇ ਛਿਪਦੇ ਟਾਈਮ ਆਪਾਂ ਨੂੰ ਲਾਲ ਰੰਗ ਦਾ ਪ੍ਰਤੀਤ ਹੁੰਦਾ ਹੈ।
ਪਚਵੰਜਾ ਨੰਬਰ ਕੁਐਸਚਨ ਦੇਖ ਪਾ ਰਹੇ ਹੋ ਤੁਸੀਂ, ਕਿਸੇ ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਕਿਉਂ ਪ੍ਰਤੀਤ ਹੁੰਦਾ ਹੈ? ਤਾਂ ਹਵਾ ਦੇ ਅਣੂਆਂ ਜਾਂ ਹੋਰ ਬਹੁਤ ਸੂਖਮ ਕਣਾਂ ਦੀ ਅਣਹੋਂਦ ਕਾਰਨ ਪ੍ਰਕਾਸ਼ ਦਾ ਖਿੰਡਾਵ ਯਾਨੀ ਕਿ ਸਕੈਟਰਿੰਗ ਨਹੀਂ ਹੁੰਦਾ, ਜਿਸ ਕਾਰਨ ਇੱਕ ਪੁਲਾੜ ਯਾਤਰੀ ਨੂੰ ਆਕਾਸ਼ ਕਾਲਾ ਯਾਨੀ ਕਿ ਬਲੈਕ ਕਲਰ ਦਾ ਦਿਖਾਈ ਦਿੰਦਾ ਹੈ, ਨੀਲਾ ਦਿਖਾਈ ਨਹੀਂ ਦਿੰਦਾ। ਛਪੰਜਾ ਨੰਬਰ ਕੁਐਸਚਨ ਦੇਖ ਪਾ ਰਹੇ ਹੋ, ਚੁੰਬਕੀ ਖੇਤਰ ਰੇਖਾਵਾਂ ਦੇ ਗੁਣ ਦੀ ਸੂਚੀ ਬਣਾਓ। ਤਾਂ ਚੁੰਬਕੀ ਖੇਤਰ ਰੇਖਾਵਾਂ ਬਾਰੇ ਤੁਹਾਨੂੰ ਪਤਾ ਹੋਵੇਗਾ। ਚੁੰਬਕੀ ਖੇਤਰ ਰੇਖਾਵਾਂ ਚੁੰਬਕ ਦੇ ਬਾਹਰ ਉੱਤਰੀ ਧਰੁਵ ਤੋਂ ਸ਼ੁਰੂ ਹੁੰਦੀਆਂ ਹਨ ਅਤੇ ਇਸ ਦੇ ਦੱਖਣੀ ਧਰੁਵ ਤੇ ਖਤਮ ਹੋ ਜਾਂਦੀਆਂ ਹਨ। ਕੋਈ ਵੀ ਦੋ ਚੁੰਬਕੀ ਖੇਤਰ ਰੇਖਾਵਾਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਅਗਰ ਕੱਟਦੀਆਂ ਹਨ ਤਾਂ ਉੱਥੇ ਜਿਹੜੀ ਡਾਇਰੈਕਸ਼ਨ ਹੈ ਉਹ ਦੋ ਬਣ ਜਾਂਦੀ ਹੈ ਚੁੰਬਕੀ ਖੇਤਰ ਦੀ, ਤਾਂ ਉਹ ਇੰਪੋਸੀਬਲ ਹੈ। ਇਸ ਲਈ ਕੋਈ ਵੀ ਦੋ ਚੁੰਬਕੀ ਖੇਤਰ ਬਲ ਰੇਖਾਵਾਂ ਇੱਕ ਦੂਜੇ ਨੂੰ ਇੰਟਰਸੈਕਟ ਨਹੀਂ ਕਰਦੀਆਂ, ਕੱਟਦੀਆਂ ਨਹੀਂ ਹੈ। ਸਤਵੰਜਾ ਨੰਬਰ ਕੁਐਸਚਨ ਦੇਖ ਪਾ ਰਹੇ ਹੋ ਤੁਸੀਂ, ਦੋ ਚੁੰਬਕੀ ਖੇਤਰ ਰੇਖਾਵਾਂ ਇੱਕ ਦੂਜੇ ਨੂੰ ਕਿਉਂ ਨਹੀਂ ਕੱਟਦੀਆਂ? ਤਾਂ ਇੰਟਰਸੈਕਟ ਕਿਉਂ ਨਹੀਂ ਕਰਦੀਆਂ ਟੂ ਮੈਗਨੈਟਿਕਸ ਲਾਈਨਸ? ਜੇ ਉਹ ਇੱਕ ਦੂਜੇ ਨੂੰ ਕੱਟਣ ਤਾਂ ਇਸ ਦਾ ਭਾਵ ਇਹ ਹੈ ਕਿ ਕਾਟ ਬਿੰਦੂ ਤੇ ਚੁੰਬਕੀ ਕੰਪਾਸ ਦੋ ਦਿਸ਼ਾਵਾਂ ਵੱਲ ਸੰਕੇਤ ਕਰੇਗੀ, ਜੋ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਵੀ ਇੰਪੋਸੀਬਲ ਹੈ। ਇਸ ਲਈ ਕਦੇ ਵੀ ਦੋ ਚੁੰਬਕੀ ਬਲ ਰੇਖਾਵਾਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਅਠਵੰਜਾ ਨੰਬਰ ਕੁਐਸਚਨ ਹੈ, ਬਿਜਲੀ ਮੋਟਰ ਦਾ ਸਿਧਾਂਤ ਕੀ ਹੈ? ਤੁਹਾਨੂੰ ਐਗਜ਼ਾਮ ਵਿੱਚ ਬਿਜਲੀ ਮੋਟਰ ਜਾਂ ਬਿਜਲੀ ਜਨਰੇਟਰ ਦਾ ਸਿਧਾਂਤ ਕੀ ਹੈ, ਇਸ ਬਾਰੇ ਜ਼ਰੂਰ ਪੁੱਛਿਆ ਜਾਏਗਾ। ਤਾਂ ਬਿਜਲੀ ਮੋਟਰ, ਜਦੋਂ ਕਿਸੇ ਕਰੰਟ ਵਾਹਕ ਕੁੰਡਲੀ ਨੂੰ ਇੱਕ ਚੁੰਬਕੀ ਖੇਤਰ ਵਿੱਚ ਰੱਖਿਆ ਜਾਂਦਾ ਹੈ ਤਾਂ ਇਸ ਦੇ ਇੱਕ ਟਾਰਕ ਯਾਨੀ ਕਿ ਬਲ ਕਿਰਿਆ ਕਰਦਾ ਹੈ ਜੋ ਉਸ ਕੁੰਡਲੀ ਨੂੰ ਘੁਮਾਉਂਦਾ ਹੈ। ਤਾਂ ਬਿਜਲੀ ਮੋਟਰ ਦਾ ਸਿਧਾਂਤ ਤੁਸੀਂ ਦੇਖਿਆ ਹੈ। ਤਾਂ ਬਿਜਲੀ ਮੋਟਰ ਕਿਹੜੇ ਕੰਮਾਂ ਵਾਸਤੇ ਵਰਤੀ ਜਾਣੀ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਹੈ। ਆਪਣੇ ਘਰਾਂ ਵਿੱਚ ਆਪਾਂ ਹਰੇਕ ਥਾਂ 'ਤੇ ਬਿਜਲੀ ਮੋਟਰ ਦੀ ਅਲੱਗ-ਅਲੱਗ ਕੰਮਾਂ ਵਾਸਤੇ ਵਰਤੋਂ ਕਰਦੇ ਹਾਂ। ਹੁਣ ਬਿਜਲੀ ਮੋਟਰ ਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਵੀ ਜਦੋਂ ਇਸ ਤਰ੍ਹਾਂ ਦੀ ਮੋਟਰ ਜਿਸ ਨੂੰ ਆਪਾਂ ਕਰੰਟ ਪ੍ਰੋਵਾਈਡ ਕਰਵਾਉਂਦੇ ਹਾਂ, ਬਿਜਲੀ ਦੇਵਾਂਗੇ, ਤਾਂ ਉਹ ਜਿਹੜੀ ਬਿਜਲੀ ਊਰਜਾ ਹੈ ਉਸ ਨੂੰ ਯੰਤਰਿਕ ਊਰਜਾ ਵਿੱਚ ਬਦਲਦੀ ਹੈ, ਉਸ ਨੂੰ ਆਪਾਂ ਬਿਜਲੀ ਮੋਟਰ ਕਹਿੰਦੇ ਹਾਂ। ਦੂਜੇ ਪਾਸੇ ਉਣੰਜਾ ਨੰਬਰ ਕੁਐਸਚਨ ਹੈ, ਬਿਜਲੀ ਜਨਰੇਟਰ ਯਾਨੀ ਕਿ ਜਿਹੜਾ ਬਿਜਲੀ ਯਾਨੀ ਕਿ ਕਰੰਟ ਨੂੰ ਜਨਰੇਟ ਕਰਦਾ ਹੈ, ਬਣਾਉਂਦਾ ਹੈ, ਉਸ ਨੂੰ ਆਪਾਂ ਬਿਜਲੀ ਜਨਰੇਟਰ ਕਹਿੰਦੇ ਹਾਂ। ਜਦੋਂ ਕੋਈ ਚਾਲਕ ਚੁੰਬਕੀ ਬਲ ਰੇਖਾਵਾਂ ਨੂੰ ਕੱਟਦਾ ਹੈ ਤਾਂ ਫੈਰਾਡੇ ਦੇ ਬਿਜਲੀ ਚੁੰਬਕੀ ਪ੍ਰੇਰਣ ਦੇ ਨਿਯਮ ਅਨੁਸਾਰ ਇਸ ਵਿੱਚ ਬਿਜਲਈ ਵਾਹਕ ਬਲ ਪ੍ਰੇਰਿਤ ਹੋ ਜਾਂਦਾ ਹੈ। ਇਸ ਪ੍ਰੇਰਿਤ ਬਿਜਲੀ ਵਾਹਕ ਬਲ ਕਾਰਨ ਸਰਕਟ ਵਿੱਚੋਂ ਕਰੰਟ ਵਹਿੰਦਾ ਹੈ, ਜੋ ਕਿ ਚਾਲਕ ਸਰਕਟ ਨੂੰ ਬੰਦ ਕਰ ਦਿੰਦਾ ਹੈ। ਤਾਂ ਇਹਦੇ 'ਚੋਂ ਇੱਕ ਕਰੰਟ ਇੰਡਿਊਸ ਹੋਏਗਾ ਜਦੋਂ ਇੱਕ ਕੁੰਡਲੀ ਨੂੰ ਮੈਗਨੈਟਿਕ ਫੀਲਡ ਵਿੱਚ ਰੋਟੇਟ ਕੀਤਾ ਜਾਂਦਾ ਹੈ ਤਾਂ ਮੈਗਨੈਟਿਕ ਫਲਕਸ ਚੇਂਜ ਹੁੰਦਾ ਹੈ, ਤਾਂ ਉਹਦੇ ਕਾਰਨ ਇੱਕ ਕਰੰਟ ਇੰਡਿਊਸ ਹੋਏਗਾ। ਤਾਂ ਆਹੀ ਸਿਧਾਂਤ ਹੈ ਬਿਜਲੀ ਜਨਰੇਟਰ ਦਾ। ਤਾਂ ਤੁਸੀਂ ਇੱਥੋਂ ਤੱਕ ਕੁਐਸਚਨਸ ਨੂੰ ਰਿਵਾਈਜ਼ ਜ਼ਰੂਰ ਕਰੋ, ਕਾਫੀ ਇੰਪੋਰਟੈਂਟ ਕੁਐਸਚਨਸ ਹਨ।
ਤਾਂ ਤੁਸੀਂ ਇਹਨਾਂ ਕੁਐਸਚਨਸ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ। ਜਲਦੀ ਮਿਲਦੇ ਹਾਂ ਇੱਕ ਨਵੀਂ ਕਲਾਸ ਵਿੱਚ। Thank you.